ਹਲਕਾ ਭੁੱਚੋ ਦੇ ਵਿਧਾਇਕ ਮਾਸਟਰ ਜਗਸੀਰ ਸਿੰਘ ਵੱਲੋਂ ਕਿਸਾਨਾਂ ਖਿਲਾਫ ਬੋਲੀ ਭੱਦੀ ਸ਼ਬਦਾਵਲੀ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਪਾਇਆ ਜਾ ਰਿਹਾ ਰੋਸ। ਪਿੰਡ ਤੁੰਗਵਾਲੀ ਵਿਖੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਫੂਕਿਆ ਗਿਆ ਹਲਕਾ ਭੁੱਚੋ ਦੇ ਵਿਧਾਇਕ ਮਾਸਟਰ ਜਗਸੀਰ ਸਿੰਘ ਦਾ ਪੁਤਲਾ। ਦੱਸ ਦਈਏ ਕਿ ਬੀਤੀ ਕੱਲ੍ਹ ਜਿੱਥੇ ਗੋਨਿਆਣਾ ਮੰਡੀ ਵਿਖੇ ਬਠਿੰਡਾ ਲੋਕ ਸਭਾ ਹਲਕਾ ਦੇ ਜੋ ਉਮੀਦਵਾਰ ਹਨ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੇ ਬੇਟੇ ਨੇ ਆਉਣਾ ਸੀ ਤੇ ਉੱਥੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਮਾਸਟਰ ਜਗਸੀਰ ਸਿੰਘ ਜੋ ਹਲਕਾ ਭੁੱਚੋ ਦੇ ਵਿਧਾਇਕ ਹਨ, ਉਹਨਾਂ ਵੱਲੋਂ ਕਿਸਾਨਾਂ ਦੇ ਖਿਲਾਫ ਕੁਝ ਭੱਦੀ ਸ਼ਬਦਾਵਲੀ ਬੋਲੀ ਗਈ ਜੋ ਵਾਇਰਲ ਹੋ ਚੁੱਕੀ ਹੈ। ਉਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ ਤੇ ਅੱਜ ਬੁੱਧਵਾਰ ਨੂੰ 2 ਵਜੇ ਦੇ ਲਗਭਗ ਬਠਿੰਡਾ ਦੇ ਪਿੰਡ ਤੁੰਗਵਾਲੀ ਵਿਖੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਅੱਜ ਇੱਥੇ ਹਲਕਾ ਭੁੱਚੋ ਦੇ ਵਿਧਾਇਕ ਮਾਸਟਰ ਜਗਸੀਰ ਸਿੰਘ ਦਾ ਪੁਤਲਾ ਫੂਕਿਆ ਗਿਆ ਤੇ ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਹ ਇੱਥੇ ਵੋਟਾਂ ਮੰਗਣ ਆਉਣਗੇ, ਇਹਨਾਂ ਤੋਂ ਸਵਾਲ ਜਵਾਬ ਪੁੱਛੇ ਜਾਣਗੇ ਅਤੇ ਇਹਨਾਂ ਦਾ ਵੀ ਵਿਰੋਧ ਕੀਤਾ ਜਾਵੇਗਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿਸਾਨ ਜਥੇਬੰਦੀਆਂ ਨੂੰ ਗਲਤ ਬੋਲਣਾ ਜਗਸੀਰ ਮਾਸਟਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜਗਸੀਰ ਮਾਸਟਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਜਥੇਬੰਦੀਆਂ ਨੂੰ ਮਾੜਾ ਚੰਗਾ ਬੋਲਣ ਵਾਲਾ ਜਗਸੀਰ ਮਰ ਗਿਆ, ਹਾਏ ਹਾਏ! ਬੋਲਣ ਵਾਲਾ ਜਗਸੀਰ ਮਾਸਟਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਕਿਸਾਨ ਜਥੇਬੰਦੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ।
ਕੀ ਕਾਰਨ ਹੋਇਆ ਜਿਹੜਾ ਪੁਤਲਾ ਫੂਕਿਆ ਗਿਆ ਮਾਸਟਰ ਜਗਸੀਰ?
ਇਹ ਕੱਲ੍ਹ ਜੀ ਜਗਸੀਰ ਸਿੰਘ ਜਿਹੜਾ ਐਮਐਲਏ ਆਮ ਪਾਰਟੀ ਦਾ, ਇਹਨੇ ਆਮ ਕਿਸਾਨ ਯੂਨੀਅਨਾਂ ਦੇ ਬਹੁਤ ਉਲਟ ਬੋਲਿਆ ਜੀ। ਬਹੁਤ ਲੋਕਾਂ ਨੇ ਇਹ ਬੰਦੇ ਦੀ ਮਦਦ ਕਰੀ ਸੀਗੀ। ਇਹ ਬੰਦੇ ਨੇ ਗੱਲ ਮੁਕਾ ਵੀ ਡੂਣਾ ਮਖਿਆਲ ਛੇੜ ਲਿਆ। ਜਿਹੜੇ ਵੀ ਪਿੰਡਾਂ ਦੇ ਵਿੱਚ ਇਹ ਆਊਗਾ, ਪਿੰਡਾਂ ਦੇ ਵਿੱਚ ਅਸੀਂ ਇਹਨੂੰ ਵੜਨ ਨਹੀਂ ਦਿੰਦੇ ਜੀ। ਇਹਨੂੰ ਅਸੀਂ ਦੱਸਾਂਗੇ ਵੀ ਕਿਸਾਨ ਯੂਨੀਅਨ ਵਾਲਿਆਂ ਨੇ ਕਿਹਾ ਵੀ ਬਰਬਾਦ ਕਰਤੇ, ਬਰਬਾਦ ਅਸੀਂ ਕਰਿਆ ਕਿ ਇਹਨਾਂ ਨੇ ਕਰਿਆ ਜੀ? ਅਸੀਂ ਤਾਂ ਇਹਨਾਂ ਕੋਲੇ ਕੋਈ ਵੀ ਜਾਂਦੇ ਸੀ, ਬੇਨਤੀਆਂ ਕਰਦੇ ਸੀਗੇ ਤੇ ਇਹ ਬੰਦੇ ਨੇ ਐਡਾ ਚੱਕ ਕੇ ਉਹ ਕਰਤਾ ਜੀ। ਇਹਨੂੰ ਅਸੀਂ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਵਾਂਗੇ ਜੀ।
ਇਹ ਕਹਿੰਦੇ ਮਾਸਟਰ ਸੀਗੇ ਜੀ, ਸਿੱਖਿਆ ਵੀ ਦਿੰਦੇ ਸੀਗੇ, ਫਿਰ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਸਿੱਖਿਆ ਦਿੱਤੀ ਹੋਊਗੀ ਜਿਹੜੇ ਵੀ ਇਹ ਨਹੀਂ ਸੋਚਦੇ ਵੀ ਮੈਂ ਬੋਲਣੇ ਸ਼ਬਦ ਕਿ ਨਹੀਂ?
ਸਿੱਖਿਆ ਇਹਨਾਂ ਨੇ ਕੀ ਦੇਣੀ ਹੈ ਜੀ? ਹੁਣ ਆਪਾਂ ਦੇਖ ਲਓ, ਜੇ ਸਿੱਖਿਆ ਹੁੰਦੀ ਆ, ਜਿਹੜੀ ਇਹਨੇ ਵਾਰਡਿੰਗ ਬੋਲੀ ਹੈ, ਇਹਦੀ ਬਣਦੀ ਨਹੀਂ ਸੀ ਵਾਰਡਿੰਗ ਜੀ। ਇਹ ਜੇ ਬੰਦਾ ਪੜ੍ਹਿਆ ਲਿਖਿਆ ਇੰਨੇ ਤਰੀਕੇ ਦਾ ਹੁੰਦਾ, ਉਹ ਸੌ ਚ ਬੋਲਦਾ। ਅੱਜ ਇਹ ਇਸ ਚੀਜ਼ ਨੂੰ ਬੋਲੀ ਜਾਂਦਾ, ਕੱਲ੍ਹ ਨੂੰ ਮਾਫੀ ਮੰਗੀ ਜਾਂਦਾ। ਕਾਹਦੀ ਉਹ ਆ ਜੀ? ਜੇ ਹੁਣ ਇਹਨਾਂ ਨੇ ਕੋਈ ਜਵਾਕ ਹੈ ਪੜ੍ਹਾ ਕੇ ਕੱਲ੍ਹ ਨੂੰ ਕਹਿ ਦੇਣ ਜੀ ਪੇਪਰ ਗਲਤ ਹੋ ਗਿਆ, ਕੋਈ ਮਾਸਟਰਾਂ ਦੇ ਸ਼ਾਮਲ ਥੋੜ੍ਹਾ ਹੀ ਹੈ ਜੀ ਇਹ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਬੂਟਾ ਸਿੰਘ ਤੁੰਗਵਾਲੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਡਕੌਂਦਾ।
ਅੱਜ ਪੁਤਲਾ ਫੂਕਿਆ ਗਿਆ, ਕਿਹਦਾ ਫੂਕਿਆ ਗਿਆ, ਕਿਉਂ ਫੂਕਿਆ ਗਿਆ?
ਇਹ ਜਿਹੜਾ ਪੁਤਲਾ ਫੂਕਿਆ ਜੀ, ਜਗਸੀਰ ਸਿੰਘ ਮਾਸਟਰ ਆਮ ਪਾਰਟੀ ਦਾ ਜਿਹੜਾ ਨਥਾਣੇ ਬਲਾਕ ਦਾ ਐਮਐਲਏ ਹੈ, ਇਹਦਾ ਅਸੀਂ ਅੱਜ ਮਤਲਬ ਪੁਤਲਾ ਫੂਕਿਆ ਹੈ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਕੰਨੀਓਂ, ਕਿਉਂਕਿ ਜਿਹਨੇ ਇਹ ਕੱਲ੍ਹ ਕਿਸਾਨ ਜਥੇਬੰਦੀਆਂ ਦੇ ਮਤਲਬ ਖਿਲਾਫ ਬੋਲਿਆ ਤੇ ਉਹ ਜਿਹੜੀ ਵੀਡੀਓ ਵਾਇਰਲ ਹੋਈ ਹੈ ਸਾਰੇ ਪੰਜਾਬ ਦੇ ਵਿੱਚ, ਵੀ ਮਤਲਬ ਕਿਸਾਨ ਜਥੇਬੰਦੀਆਂ ਨੂੰ ਜੋ ਵੀ ਸ਼ਬਦ ਕਿਹਾ ਵੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਗੰਦ ਪਾਇਆ, ਕਿਉਂਕਿ ਜਿਹੜੇ ਕਿਸਾਨ ਜਥੇਬੰਦੀਆਂ ਹੈ, ਲੋਕਾਂ ਦੇ ਹੱਕ ਸੱਚ ਦੀ ਲੜਾਈ ਲੜਨ ਵਾਲੀਆਂ ਜਥੇਬੰਦੀਆਂ ਹੈ, ਜਿਹੜੇ ਆਪਾਂ 13 ਮਹੀਨੇ ਦਿੱਲੀ 'ਚ ਲੜ ਕੇ ਆਏ ਹਾਂ ਅਸੀਂ, ਉਹਦੇ ਵਿਰੋਧ ਦੇ ਵਿੱਚ ਅਸੀਂ ਇਹਦਾ ਮਤਲਬ ਅੱਜ ਪੂਤਲਾ ਫੂਕਿਆ ਤੇ ਇਹਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਪਿੰਡਾਂ ਦੇ ਵਿੱਚ ਆਊਗਾ, ਉਹਨੂੰ ਜਵਾਬ ਸਵਾਲ ਵੀ ਪੁੱਛੇ ਜਾਣਗੇ, ਕਿਉਂਕਿ ਸਾਡਾ ਸੰਯੁਕਤ ਮੋਰਚੇ ਦਾ ਸੱਦਾ ਸੀਗਾ ਵੀ ਇਕੱਲੀ ਭਾਜਪਾ ਦਾ ਵਿਰੋਧ ਕਰਨਾ, ਕਿਉਂਕਿ ਭਾਜਪਾ ਜਿਹੜੀ ਸਰਕਾਰ ਆ ਉਹ ਸਾਡੇ ਕਿਸਾਨਾਂ ਦੀ ਦੋਸ਼ੀ ਹੈ, ਕਤਲ ਹੈ, ਕਤਲੀ ਹੈ, ਉਹਦਾ ਅਸੀਂ ਇਕੱਲੀ ਦਾ ਵਿਰੋਧ ਕਰਦੇ ਸੀ। ਪਰ ਸਾਨੂੰ ਐਂ ਜੇ ਲੱਗਦਾ ਜਿਵੇਂ ਇਹ ਵੀ ਮੈਨੂੰ ਤਾਂ ਲੱਗਦਾ ਹੈ ਵੀ ਭਾਜਪਾ ਦਾ ਚਮਚਾ ਬਣਿਆ ਹੋਇਆ, ਜਿਹੜਾ ਬੜਾ ਔਖਾ ਹੈ। ਕਹਿੰਦਾ ਵੀ ਜਿਹੜੇ ਕਿਸਾਨ ਜਥੇਬੰਦੀਆਂ ਦੇ ਮਤਲਬ ਲੀਡਰ ਹੈ, ਉਹ ਇਹ ਮਤਲਬ ਹਥਿਆਰਾਂ ਤੇ ਚੱਲਦੇ ਆ, ਉਹਨਾਂ ਨੂੰ ਸਾਨੂੰ ਉਹਨਾਂ ਲੋਕਾਂ ਨੂੰ ਮਿਲਿਆ ਰਿਹਾ ਜਿਹੜੇ ਮਤਲਬ ਲੋਕਾਂ ਦੇ ਦੁਸ਼ਮਣ ਨੇ। ਇਸ ਕਰਕੇ ਅਸੀਂ ਇਹਨੂੰ ਵੀ ਅਸੀਂ ਉਸ ਅੱਖ ਨਹੀਂ ਦੇਖਾਂਗੇ ਜਿਹੜੀ ਅੱਖ ਨਾਲ ਭਾਜਪਾ ਨੂੰ ਦੇਣੇ ਆ। ਤਾਂ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਕਾਨੂੰਨ ਥਾਣੇ ਬਲਾਕ ਨੂੰ ਇੱਥੇ ਅਸੀਂ ਤੁੰਗਵਾਲੀ ਦੇ ਵਿੱਚ ਇਹਦੀ ਅਰਥੀ ਸਾੜੀ ਹੈ, ਇਹਦਾ ਪੁਤਲਾ ਸਾੜਿਆ ਹੈ ਤੇ ਇਸ ਕਰਕੇ ਅਸੀਂ ਇਹ ਮੁੱਦੇ ਨੂੰ ਲੈ ਕੇ ਮਤਲਬ ਉਹ ਬਣਾਇਆ ਹੈਗਾ।
ਕਾਰਨ ਹੈ ਕਿ ਪਹਿਲਾਂ ਵੀ ਇੱਕ ਜਿਹੜਾ ਮੰਤਰੀ ਸੀਗਾ, ਉਹਨੇ ਸੁਨਿਆਰਾਂ ਤੇ ਮਿਸਤਰੀਆਂ ਦੇ ਖਿਲਾਫ ਬੋਲਿਆ ਸੀ ਤੇ ਇਹਨੇ ਕਿਸਾਨਾਂ ਦੇ ਖਿਲਾਫ ਬੋਲਿਆ ਹੈਗਾ।
ਦੇਖੋ, ਇਹਨਾਂ ਨੂੰ ਇਕੱਠੇ ਕਰਕੇ ਮਤਲਬ ਲੋਕਾਂ ਨੇ ਜਦੋਂ 92 ਬਣਾ ਤੇ ਵੀ, ਕਿਉਂਕਿ ਦੂਜੀਆਂ ਸਰਕਾਰਾਂ ਤੋਂ ਲੋਕ ਤਪੇ ਹੋਏ ਸੀਗੇ, ਲੋਕਾਂ ਨੇ ਇਹ ਨਹੀਂ ਦੇਖਿਆ ਵੀ ਜਿਹੜਾ ਇਹ ਐਮਐਲਏ ਦੇ ਯੋਗ ਹੈਗਾ। ਪਹਿਲਾਂ ਤਾਂ ਇੱਕ ਦੇਖੋ ਜਿਹੜਾ ਮਾਸਟਰ ਦੀ ਲੈ ਕੇ ਆਪਾਂ ਗੱਲ, ਇੱਕ ਮਾਸਟਰ ਹੈ ਜਿਹਨੇ ਬੱਚੇ ਪੜ੍ਹਾਏ ਹੈ, ਇੱਕ ਤਾਂ ਮਾਂ ਪਿਓ ਹੁੰਦਾ ਜਿਹਨੇ ਜਨਮ ਦੇਣਾ ਹੁੰਦਾ ਬੱਚੇ ਨੂੰ, ਇੱਕ ਮਾਂ ਪਿਓ ਮਾਸਟਰ ਹੁੰਦਾ ਹੈ ਜਿਹਨੇ ਸਿੱਖਿਆ ਦੇਣੀ ਹੁੰਦੀ ਹੈ। ਜੇ ਇਹੋ ਜਿਹੇ ਸ਼ਬਦ ਇਹ ਬੋਲਦੇ ਨੇ, ਭਾਵੇਂ ਕਿਸੇ ਧਰਮ ਦੇ ਖਿਲਾਫ ਬੋਲਣ, ਅਸੀਂ ਕਹਿੰਦੇ ਬਹੁਤ ਮਾੜੀ ਗੱਲ। ਅਸੀਂ ਤਾਂ ਕਹਿੰਦੇ ਵੀ ਜਿੰਨੇ ਵੀ ਧਰਮ ਆ ਸਾਰੇ ਇੱਕ ਧਰਮ ਹੈ, ਅਸੀਂ ਇੱਕ ਧਰਮ ਦੇ ਲੋਕ ਇਕੱਠੇ ਹੋ ਕੇ ਲੜ ਰਹੇ ਹਾਂ। ਜਦੋਂ ਅਸੀਂ ਦਿੱਲੀ ਬਾਰਡਰਾਂ ਤੇ ਅਸੀਂ ਮਤਲਬ ਹਰੇਕ ਸੀਗਾ, ਸਿੱਖ ਧਰਮ ਸੀ, ਹਿੰਦੂ ਸੀਗੇ, ਮੁਸਲਮਾਨ ਭਾਈਚਾਰਾ ਸੀ, ਸਾਰੇ ਸਾਡੇ ਧਰਮਾਂ ਦੇ ਲੋਕ ਉੱਥੇ ਇਕੱਠੇ ਹੋਏ ਸੀ, ਫੇਰ ਅਸੀਂ ਲੜਾਈ ਜਿੱਤੀ ਹੈ। ਜੇ ਇਕੱਠੇ ਹੋ ਕੇ ਲੜਾਈ ਜਿੱਤੀ ਜਾ ਸਕਦੀ ਹੈ।